ਇਹ ਹੈਗੇ ਕਲਰਫੁੱਲ ਕੱਜਲ।
ਓਕੇ।
ਕਲਰਫੁੱਲ ਕੱਜਲ ਹੈਗੇ ਆ, 200 ਰੁਪਏ MRP, 90 ਰੁਪਏ ਦਾ ਪੈਂਦਾ। ਸਾਰੀਆਂ ਕੁੜੀਆਂ ਨੂੰ ਕਲਰਫੁੱਲ ਕੱਜਲ ਚਾਹੀਦੇ ਆ। ਇਹ ਦੇਖੋ, ਗੋਲਡ, ਗ੍ਰੀਨ, ਗ੍ਰੇ।
ਇਹ ਤਾਂ ਹੈ।
ਇਹ ਲਿਪ ਸ਼ੇਡ ਹੈ।
ਹਾਂਜੀ।
ਲਿਪ ਸ਼ੇਡ, ਲਾਈਨਰ, ਮਸਕਾਰੇ, ਹਨਾ? ਇਹ ਦੇਖੋ, ਇਹ ਲਾਈਨਰ ਦਾ ਬਾਕਸ ਹੈ। ਸਿੰਗਲ ਪੀਸ ਦੇ ਉੱਤੇ MRP ਹੈਗੀ ਹੈ 270 ਰੁਪਏ।
ਓਕੇ।
ਫਰੈਸ਼ ਡੇਟ ਦਾ ਮਾਲ ਤੁਹਾਨੂੰ ਕਿੰਨੇ ਦਾ ਪੈਣਾ? 270 ਵਾਲਾ 90 ਰੁਪਏ ਦਾ।
ਸਿਰਫ 90 ਚ?
ਸਿਰਫ। ਮਸਕਾਰੇ ਤੇ MRP ਦੇਖੋ, 310 ਰੁਪਏ MRP ਹੈ।
ਹਾਂਜੀ।
ਕਿੰਨੇ ਦਾ ਪੈਣਾ? 100 ਰੁਪਏ ਦਾ। ਇਹ ਜੋਏ ਦੀ ਕਰੀਮ ਹੈ ਜੀ।
ਹਾਂਜੀ।
85 ਰੁਪਏ MRP, ਕਿੰਨੇ ਦੀ ਲੱਗੇਗੀ? 40 ਰੁਪਏ ਦੀ।
ਓਕੇ ਵੀਰੇ।
ਠੀਕ ਹੈ ਜੀ। ਇਹ ਦੇਖੋ, ਇਨ ਟ੍ਰੈਂਡ ਦਾ ਮਾਲ ਹੈ।
ਹਾਂਜੀ।
ਚੈੱਕ ਕਰੋ, ਸਾਰੇ ਨਿਊਡ ਸ਼ੇਡ ਹੋਣਗੇ, ਕੁੜੀਆਂ ਚਿੜੀਆਂ ਵਾਲੇ ਰੰਗ।
ਓਕੇ ਵੀਰੇ।
ਠੀਕ ਹੈ ਜੀ। MRP ਕਿੰਨੀ ਹੈ? 250-300 ਰੁਪਏ MRP ਹੈ।
ਓਕੇ।
ਪੈਣਾ ਕਿੰਨੇ ਦਾ? 45 ਰੁਪਏ। ਔਰ ਦੇਖੋ, ਕੰਪਨੀ ਦੀ ਚੀਜ਼ ਹੈ, ਸਭ ਤੋਂ ਵੱਡੀ ਗੱਲ। ਇਹ ਨਵਾਂ ਮਾਲ ਆਇਆ, ਕੱਲ੍ਹ ਹੀ ਆਇਆ ਅਜੇ। ਠੀਕ ਹੈ ਜੀ, 200 ਰੁਪਏ MRP ਹੈ।
ਹਾਂਜੀ।
2 ਦਿਨ ਨਹੀਂ ਲੱਥੇਗੀ, 45 ਰੁਪਏ ਦਾ ਪੀਸ ਹੈ। ਥੱਲੇ ਸਟਾਕ ਲੱਗਾ ਨਹੀਂ ਹੋਇਆ ਤੇ ਭਰਾ ਆਇਆ, ਮੈਂ ਕਿਹਾ ਨਹੀਂ, ਆਪਾਂ ਨਵਾਂ ਨਵਾਂ ਸਟਾਕ ਦਿਖਾਣਾ। ਚੈੱਕ ਕਰੋ, ਸਹੀ ਹੈ।
ਹਾਂ।
ਬਿਊਟੀ ਪੀਪਲ ਦਾ ਮਾਲ ਆ, 200 ਰੁਪਏ MRP, ਕਿੰਨੇ ਦੀ ਪੈਣੀ? 46 ਰੁਪਏ ਦੀ।
ਓਕੇ ਬਾਈ।
46 ਰੁਪਏ ਦੀ, ਮਾਰਕੀਟ ਕੋਈ ਨਹੀਂ ਦੇ ਸਕਦਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਆਏ ਹਾਂ field Ganj ਸਾਗਰ ਕੋਲੇ, ਹੋਰ ਸਮਾਨ ਆਇਆ ਨਵਾਂ। ਸਾਰਾ ਸਮਾਨ ਕੰਪਨੀ ਦਾ ਹੋਊਗਾ, ਤੁਸੀਂ ਰੇਟ ਸੁਣ ਕੇ ਵੀ ਹੈਰਾਨ ਰਹਿ ਜਾਓਗੇ। ਤੇ ਆਜੋ ਤੁਹਾਨੂੰ ਮਿਲਾਉਂਦੇ ਆ ਬਾਈ ਨੂੰ ਤੇ ਦਿਖਾਉਂਦੇ ਆ ਇਕੱਲੀ ਇਕੱਲੀ ਚੀਜ਼। ਹਾਂਜੀ।
ਇਹ ਦੇਖੋ, ਇਨ ਟ੍ਰੈਂਡ ਦਾ ਮਾਲ ਹੈ।
ਹਾਂਜੀ।
ਚੈੱਕ ਕਰੋ, ਸਾਰੇ ਨਿਊਡ ਸ਼ੇਡ ਹੋਣਗੇ, ਕੁੜੀਆਂ ਚਿੜੀਆਂ ਵਾਲੇ ਰੰਗ।
ਓਕੇ ਵੀਰੇ।
ਠੀਕ ਹੈ ਜੀ। MRP ਕਿੰਨੀ ਹੈ? 250-300 ਰੁਪਏ MRP ਹੈ।
ਓਕੇ।
ਪੈਣਾ ਕਿੰਨੇ ਦਾ? 45 ਰੁਪਏ।
45 ਰੁਪਏ ਦਾ?
45 ਰੁਪੀਸ ਓਨਲੀ।
ਓਕੇ ਬਾਈ।
ਸਹੀ ਹੈ। ਔਰ ਦੇਖੋ, ਕੰਪਨੀ ਦੀ ਚੀਜ਼ ਹੈ, ਸਭ ਤੋਂ ਵੱਡੀ ਗੱਲ।
ਕੁਛ ਹੋਰ ਦਿਖਾ ਦੇ ਹੁਣ।
ਮੇਰੇ ਰੇਟ ਮਾਰਕੀਟ ਦੇ ਨਹੀਂ ਸਕਦੀ, ਤੇ ਤਾਂ ਹੀ ਕਹਿਣਾ ਵੀ ਵਧੀਆ ਵਧੀਆ ਕਮੈਂਟ ਕਰਿਆ ਕਰੋ।
ਨਾ ਕੋਈ ਨਵਾਂ ਕੁਛ ਹੋਰ ਆਇਆ ਹੋਵੇ ਡਿਫਰੈਂਟ। ਇਹ ਤਾਂ ਸਵੇਰ ਉਹੀ ਕਿ ਕੱਢੀ ਇਹਨਾਂ ਤੋਂ।
ਨਹੀਂ, ਅਲੱਗ ਅਲੱਗ ਹੈ।
ਅਲੱਗ ਅਲੱਗ ਕਦੇ ਉਹੀ ਚੀਜ਼
ਆਹ ਦੇਖੋ, ਨਵਾਂ ਮਾਲ ਆਇਆ, ਕੱਲ੍ਹ ਹੀ ਆਇਆ ਅਜੇ। ਠੀਕ ਹੈ ਜੀ, 200 ਰੁਪਏ MRP ਹੈ।
ਹਾਂਜੀ।
2 ਦਿਨ ਨਹੀਂ ਲੱਥੇਗੀ, 45 ਰੁਪਏ ਦਾ ਪੀਸ ਹੈ।
ਨੇਲ
ਇਹ ਲਿਪਸਟਿਕ ਹੈ ਭਾਜੀ, ਲਿਪਸਟਿਕ।
Okay, okay.
Lip shade.
Okay.
45 ਲੈਸ। ਠੀਕ ਹੈ ਜੀ।
ਹੋਰ ਦਿਖਾ ਦੇ ਕੁਛ ਹੁਣ।
ਇਹ ਦੇਖੋ, ਇਹ ਦਿਖਾਈਏ।
ਉਹੀ ਦਿਖਾਈ ਜਾਂਦਾ ਮਾਮਾ।
ਹੈਲੋ, ਇਹ ਜੋਏ ਦੀ ਕਰੀਮ ਹੈ ਜੀ।
ਹਾਂਜੀ।
85 ਰੁਪਏ MRP, ਕਿੰਨੇ ਦੀ ਲੱਗੇਗੀ? 40 ਰੁਪਏ ਦੀ।
ਓਕੇ ਵੀਰੇ।
ਠੀਕ ਹੈ ਜੀ।
ਇਹ ਆ ਜਾਓ, ਇਹ ਲਿਪ ਸ਼ੇਡ ਹੈ।
ਹਾਂਜੀ।
ਲਿਪ ਸ਼ੇਡ, ਲਾਈਨਰ, ਮਸਕਾਰੇ, ਹਨਾ? ਇਹ ਦੇਖੋ, ਇਹ ਲਾਈਨਰ ਦਾ ਬਾਕਸ ਹੈ। ਸਿੰਗਲ ਪੀਸ ਦੇ ਉੱਤੇ MRP ਹੈਗੀ ਹੈ 270 ਰੁਪਏ।
ਓਕੇ ਵੀਰੇ।
ਫਰੈਸ਼ ਡੇਟ ਦਾ ਮਾਲ ਤੁਹਾਨੂੰ ਕਿੰਨੇ ਦਾ ਪੈਣਾ? 270 ਵਾਲਾ 90 ਰੁਪਏ ਦਾ।
ਸਿਰਫ 90 ਚ?
ਸਿਰਫ 90 ਰੁਪਏ।
ਬੱਲੇ ਬਾਈ।
ਦੱਸੋ, ਹੈ ਗੱਲਬਾਤ?
ਤੇਰੀ ਤਾਂ ਗੱਲਬਾਤ ਹੀ ਗੱਲਬਾਤ ਆ।
ਇਹ ਦੇਖੋ, ਇਹ ਮਸਕਾਰੇ ਆ ਗਏ। ਮਸਕਾਰੇ ਤੇ MRP ਦੇਖੋ, 310 ਰੁਪਏ MRP ਹੈ।
ਹਾਂਜੀ।
ਕਿੰਨੇ ਦਾ ਪੈਣਾ? 100 ਰੁਪਏ ਦਾ।
310 ਵਾਲਾ?
310 ਵਾਲਾ 100 ਰੁਪਏ।
100 ਰੁਪਏ ਵਿੱਚ।
ਇਹ ਸਿਰਫ ਤੁਹਾਡਾ ਆਸ਼ੀਰਵਾਦ ਹੈਗਾ। ਸਹੀ ਹੋ ਗਿਆ।
ਹਾਂਜੀ।
ਇਹ ਦੇਖੋ, ਇਹ ਹੈਗੇ ਕਲਰਫੁੱਲ ਕੱਜਲ।
ਓਕੇ।
ਕਲਰਫੁੱਲ ਕੱਜਲ ਹੈਗੇ ਆ, 200 ਰੁਪਏ MRP, 90 ਰੁਪਏ ਦਾ ਪੈਂਦਾ।
200 200 ਵਾਲਾ 90 ਚ?
200 ਵਾਲਾ 90 ਰੁਪਏ, ਕਲਰਫੁੱਲ ਕੱਜਲ ਯਾਰ।
Okay okay.
ਸਾਰੀਆਂ ਕੁੜੀਆਂ ਨੂੰ ਕਲਰਫੁੱਲ ਕੱਜਲ ਚਾਹੀਦੇ ਆ। ਇਹ ਦੇਖੋ, ਗੋਲਡ, ਗ੍ਰੀਨ, ਗ੍ਰੇ।
ਇਹ ਤਾਂ ਹੈ।
ਹਨਾ? ਇਹ ਸਾਰੇ ਕੱਜਲ ਹੈ।
ਹੂੰ ਹੂੰ
ਹੈਲੋ ਮੇਰੀ ਭੈਣ,
ਇਹ ਮੰਗਦੇ ਆ, ਆਹੋ ਰੱਖਦੇ ਮੰਗਦੇ ਆ।
ਇਹ ਦੇਖੋ, ਇਹ ਲਿਪਸਟਿਕ ਹੈ। ਥੱਲੇ ਸਟਾਕ ਲੱਗਾ ਨਹੀਂ ਹੋਇਆ ਤੇ ਭਰਾ ਆਇਆ, ਮੈਂ ਕਿਹਾ ਨਹੀਂ, ਆਪਾਂ ਨਵਾਂ ਨਵਾਂ ਸਟਾਕ ਦਿਖਾਣਾ। ਚੈੱਕ ਕਰੋ,
ਹੂੰ ਹਾਂ।
ਸਹੀ ਹੈ। ਬਿਊਟੀ ਪੀਪਲ ਦਾ ਮਾਲ ਆ, 200 ਰੁਪਏ MRP, ਕਿੰਨੇ ਦੀ ਪੈਣੀ? 46 ਰੁਪਏ ਦੀ।
ਓਕੇ ਬਾਈ।
46 ਰੁਪਏ ਦੀ ਮਾਰਕੀਟ ਕੋਈ ਨਹੀਂ ਦੇ ਸਕਦਾ, ਕਿਉਂਕਿ ਉਹਨਾਂ ਨੂੰ 55 ਰੁਪਏ ਦਾ ਘਰ ਆਂਦੀ ਹੈ।
ਓਕੇ ਵੀਰੇ।
ਉਹ 46 ਕਿੱਦਾਂ ਦੇ ਦੇਣਗੇ
ਓਕੇ ਓਕੇ। ਹੁਣ ਹੋਰ ਇਹ ਚੇਂਜ ਕਰਦੇ ਹੁਣ ਥੋੜਾ ਜਿਹਾ, ਹੁਣ ਇਹੀ ਨਾ ਦਿਖਾਈ ਚੱਲ।
ਯਾਰ? ਹੁਣ ਲਿਪਸਟਿਕ ਹੈ,
ਇਹ ਇੰਨੀਆਂ ਦਿਖਾਤੀਆਂ।
ਬਸ ਫਿਰ ਓਕੇ ਆ।
ਹੋਰ ਇੱਧਰ ਉੱਧਰ
ਹੋਰ ਯਾਰ ਸਮਾਨ ਕੱਢ ਕੇ ਨਹੀਂ ਨਾ ਰੱਖਿਆ ਹੋਇਆ।
ਮਰਜੀ।